ਸੀਸੀਟੀਵੀ ਦੇ ਵਿੱਚ ਕੈਦ ਹੋਈਆਂ ਇਹਨਾਂ ਤਸਵੀਰਾਂ ਨੂੰ ਤੁਸੀਂ ਧਿਆਨ ਨਾਲ ਦੇਖ ਲਵੋ। ਬੀਤੇ ਦਿਨ ਤੋਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਪਈ ਹੈ, ਪਰ ਇਸ ਵੀਡੀਓ ਦੇ ਵਿੱਚ ਅਸਲ ਸੱਚਾਈ ਕੀ ਹੈ ਅਤੇ ਇਸ ਵੀਡੀਓ ਦੇ ਵਿੱਚ ਜਿਸ ਸ਼ਖਸ ਨੂੰ ਕੁੱਟਿਆ ਜਾ ਰਿਹਾ ਉਸ ਦਾ ਕੀ ਬਣਿਆ, ਸਾਰੀ ਗੱਲ ਤੁਹਾਨੂੰ ਵਿਸਥਾਰ ਨਾਲ ਦੱਸਦੇ ਹਾਂ। ਦਰਅਸਲ ਇਹ ਤਸਵੀਰਾਂ ਕਿਤੋਂ ਹੋਰ ਦੀਆਂ ਨਹੀਂ, ਸਗੋਂ ਉਸ ਥਾਂ ਦੀਆਂ ਨੇ ਜਿੱਥੇ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ ਜਾਂਦਾ ਹੈ। ਪਰ ਦੂਸਰੇ ਪਾਸੇ ਇਹ ਕੁੱਟਣ ਵਾਲੇ ਸ਼ਖਸ ਵੀ ਕੋਈ ਹੋਰ ਨਹੀਂ, ਸਗੋਂ ਉਸੇ ਹੀ ਧਾਰਮਿਕ ਸਥਾਨ ਦੇ ਸੇਵਾਦਾਰ ਨੇ ਜਿਨ੍ਹਾਂ ਨੂੰ ਐਸਜੀਪੀਸੀ ਦੇ ਵੱਲੋਂ ਤਾਇਨਾਤ ਕੀਤਾ ਹੋਇਆ ਹੈ। ਪਰ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਜਦੋਂ ਇੱਕ ਬਜ਼ੁਰਗ ਪੌੜੀਆਂ ਤੇ ਬੈਠਾ ਉਤਰਦਾ ਪਿਆ ਏ ਤਾਂ ਇੱਕਦਮ ਸੇਵਾਦਾਰ ਆਉਂਦੇ ਆ ਤੇ ਉਸ ਨੂੰ ਧੱਕਾ ਮੁੱਕੀ ਕਰਦੇ ਹੋਏ ਇੱਕ ਪਾਸੇ ਲੈ ਜਾਂਦੇ ਆ, ਜਿਸ ਤੋਂ ਬਾਅਦ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਜਾਂਦੀ ਹੈ। ਦਰਅਸਲ ਇੱਕ ਪਾਸੇ ਜਿੱਥੇ ਬੀਤੇ ਦਿਨ ਜਗਦੀਸ਼ ਟਾਈਟਲਰ ਦੀ ਫੋਟੋ ਲਗਾ ਕੇ ਇੱਕ ਸ਼ਖਸ ਦਰਬਾਰ ਸਾਹਿਬ ਦੇ ਅੰਦਰ ਆ ਜਾਂਦਾ, ਪਰ ਉਸ ਨੂੰ ਕੋਈ ਵੀ ਪੁੱਛਦਾ ਨਹੀਂ ਜਾਂ ਉਸ ਤੇ ਕੋਈ ਕਾਰਵਾਈ ਨਹੀਂ ਕਰਦਾ। ਭਾਵੇਂ ਕਿ ਬਾਅਦ ਦੇ ਵਿੱਚ ਵੀਡੀਓ ਜਿਵੇਂ ਹੀ ਨਸ਼ਰ ਹੋਈ ਤਾਂ ਐਸਜੀਪੀਸੀ ਦੇ ਵੱਲੋਂ ਪੂਰੀ ਸਫਾਈ ਦਿੱਤੀ ਗਈ, ਪਰ ਦੂਸਰੇ ਪਾਸੇ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖ ਲਵੋ ਕਿ ਕਿਸ ਤਰ੍ਹਾਂ ਐਸਜੀਪੀਸੀ ਦੇ ਟਾਸਕ ਫੋਰਸ ਵਾਲੇ ਇਸ ਬਜ਼ੁਰਗ ਨੂੰ ਕੁੱਟਦੇ ਪਏ ਨੇ। ਦਰਅਸਲ ਕੀ ਹੋਣਾ ਇਹ ਤਾਂ ਰੱਬ ਹੀ ਜਾਣਦਾ ਏ, ਪਰ ਕਿਸ ਤਰ੍ਹਾਂ ਕਿਸੇ ਬਜ਼ੁਰਗ ਨੂੰ ਕੁੱਟਣਾ ਕੀ ਤੁਹਾਨੂੰ ਲੱਗਦਾ ਹੈ ਕਿ ਠੀਕ ਹੈ? ਜਿਸ ਤੋਂ ਬਾਅਦ ਇਹਨਾਂ ਸੇਵਾਦਾਰਾਂ ਤੇ ਕਾਰਵਾਈ ਹੋਈ ਹੈ, ਜਿਸ ਨੂੰ ਸੁਣ ਕੇ ਸ਼ਾਇਦ ਤੁਹਾਨੂੰ ਤਸੱਲੀ ਮਿਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸੇ ਸੋਸ਼ਲ ਮੀਡੀਆ ਤੇ ਕਿਸੇ ਨੇ ਵੀਡੀਓ ਪਾਈ ਆ, ਪਾਲਕੀ ਸਾਹਿਬ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰੇ ਜਾਂਦੀ ਹੈ, ਉਸ ਵੇਲੇ ਜੰਗਲੇ ਲਾਏ ਜਾਂਦੇ ਹਨ। ਇੱਕ ਬਜ਼ੁਰਗ ਨੇ ਜੰਗਲਾ ਟੱਪਿਆ ਹੈ, ਜਿਸ ਤੇ ਸੰਗਤ ਨੇ ਇਤਰਾਜ਼ ਕੀਤਾ ਤੇ ਇਸ ਨੂੰ ਵੀ ਵਾਪਸ ਕੱਢਣ ਬਾਹਰ ਆਉਣ ਲਈ ਕਿਹਾ। ਬਾਹਰ ਕਿਸੇ ਨੂੰ ਜੰਗਲੇ ਤੋਂ ਭੇਜਣਾ ਤੇ ਜਾਇਜ਼ ਆ, ਪਰ ਜਿਸ ਤਰੀਕੇ ਨਾਲ ਸੇਵਾਦਾਰਾਂ ਨੇ ਵਰਤਾਓ ਕੀਤਾ ਉਸ ਬਜ਼ੁਰਗ ਨਾਲ, ਉਹ ਨਿੰਦਣਯੋਗ ਹੈ। ਮੈਂ ਉਹਨਾਂ ਦੇ ਤਰੀਕੇ ਨਾਲ ਵਿਰੋਧ ਕਰਦਾ ਹਾਂ। ਉਹ ਸੇਵਾਦਾਰਾਂ ਨੇ ਜੋ ਗਲਤੀ ਕੀਤੀ ਹੈ, ਉਸ ਦੇ ਸੰਬੰਧ ਵਿੱਚ ਉਹਨਾਂ ਨੂੰ ਸਸਪੈਂਡ ਕਰਨ ਲਈ ਹੈੱਡਕੁਆਟਰ ਨੂੰ ਰਿਪੋਰਟ ਕਰ ਦਿੱਤੀ ਹੈ ਤੇ ਜਲਦੀ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਜਿਸ ਵੇਲੇ ਪਾਲਕੀ ਸਾਹਿਬ ਰਵਾਨਾ ਹੁੰਦੀ ਹੈ, ਉਸ ਵੇਲੇ ਸੰਗਤ ਦਾ ਬਹੁਤ ਰਸ਼ ਹੁੰਦਾ ਹੈ। ਪਾਲਕੀ ਸਾਹਿਬ ਦੀ ਸੇਫਟੀ ਤੇ ਮਰਜ਼ਾਦਾ ਨੂੰ ਧਿਆਨ ਵਿੱਚ ਰੱਖ ਕੇ ਸੰਗਤ ਨੂੰ ਰੋਕਿਆ ਜਾਂਦਾ ਹੈ। ਇਹ ਕੋਈ ਜਾਣ ਬੁੱਝ ਕੇ ਜੰਗਲੇ ਨਹੀਂ ਲਾਏ ਜਾਂਦੇ। ਇਸ ਕਰਕੇ ਸਮੂਹ ਸੰਗਤ ਨੂੰ ਪਾਲਕੀ ਸਾਹਿਬ ਵੇਲੇ ਸਹਿਯੋਗ ਕਰਨ ਲਈ ਅਪੀਲ ਕਰਦੇ ਹਾਂ ਤੇ ਜਿਨ੍ਹਾਂ ਸੇਵਾਦਾਰਾਂ ਨੇ ਉਹ ਬਜ਼ੁਰਗ ਦੇ ਖਿਲਾਫ ਇਹ ਘਟੀਆ ਕਾਰਵਾਈ ਕੀਤੀ ਹੈ, ਉਹਨਾਂ ਨੂੰ ਦੇ ਖਿਲਾਫ ਸਖਤ ਕਾਰਵਾਈ ਕਰ ਰਹੇ ਹਾਂ ਤੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
SMZ Punjab ਦੇ ਲਈ ਅੰਮ੍ਰਿਤਸਰ ਤੋਂ ਵਿਕਾਸ ਕੁਮਾਰ ਦੀ ਰਿਪੋਰਟ।